ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ, ਤਹਿਸੀਲ ਜ਼ਿਲ੍ਹਾ ਮੋਗਾ ਪਹੁੰਚੇ ਆ ਦੋਸਤੋ। ਬਿਲਕੁਲ ਤਲਵੰਡੀ ਭਾਈ ਦੇ ਬਿਲਕੁਲ ਨੇੜੇ ਆ, ਨਾਲ ਲੱਗਦਾ ਪਿੰਡ ਆ ਚੋਟੀਆਂ ਕਲਾਂ, ਠੀਕ ਆ ਜੀ। ਤੇ ਬਾਈ ਮਨਜਿੰਦਰ ਦੇ ਕੋਲੇ ਆਏ ਆ। ਪਸ਼ੂ ਤੁਹਾਨੂੰ ਅੱਜ 3 ਮੱਝਾਂ ਦਿਖਾ ਦਾਂਗੇ, ਠੀਕ ਹੈ ਜੀ। ਤੇ ਕਿੰਨੇ ਪਸ਼ੂ ਜਿਹੜੇ ਤਿੰਨੇ ਮੱਝਾਂ, ਕਿੰਨੇ ਪਸ਼ੂ ਜਿਹੜੇ ਸੂਏ ਸਵਾਏ ਆ, ਕਿੰਨੇ ਗੱਭਣ, ਪੂਰੀ ਡਿਟੇਲ ਜਿਹੜੀ ਹੈਗੀ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜਾਊਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਜਿਹੜੀ ਆਪਾਂ ਬਾਈ ਮਨਜਿੰਦਰ ਤੋਂ ਲਵਾਂਗੇ ਉਹ ਤੁਹਾਡੇ ਤੱਕ ਜਿਹੜੀ ਪਹੁੰਚ ਸਕੇ, ਤੁਹਾਨੂੰ ਸਮਝ ਆ ਸਕੇ, ਠੀਕ ਆ। ਅੱਜ ਦੋਸਤੋ 14 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਦੁਪਹਿਰ ਦੇ 12:30 ਵਜੇ ਦਾ ਸਮਾਂ ਹੈਗਾ, ਠੀਕ ਆ। ਪਸ਼ੂ ਜਿਹੜਾ ਪਸੰਦ ਆਊਗਾ ਉਹਦੀ ਨਰਕ ਪਰਖਾ ਤਸੱਲੀ ਆ, ਘਰ ਪਹੁੰਚ ਕੇ ਤੁਸੀਂ ਤਸੱਲੀ ਨਾਲ ਕਰ ਲਿਓ। ਤੇ ਬਾਕੀ ਗੱਲਬਾਤ ਆਪਾਂ ਕਰਦੇ ਹਾਂ ਬਾਈ ਮਨਜਿੰਦਰ ਦੇ ਨਾਲ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਮਨਜਿੰਦਰ, ਸਤਿ ਸ੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਆ। ਤੇ ਮਨਜਿੰਦਰ ਬਾਈ, ਅੱਜ ਪਸ਼ੂ 3 ਮੱਝਾਂ ਹੀ ਆ?
ਹਾਂਜੀ, 3 ਮੱਝਾਂ ਜੀ, 2 ਗੱਭਣਾਂ ਵਿੱਚੋਂ ਇੱਕ ਸੂਈ ਹੈ ਜੀ।
ਇੱਕ ਸੂਈ ਆ, 2 ਗੱਭਣ।
ਹਾਂਜੀ।
ਠੀਕ ਆ। ਤੇ ਚੰਗੇ ਆ ਪੀਸ ਵਧੀਆ?
ਬਹੁਤ ਵਧੀਆ ਚੀਜ਼ ਹੈ ਜੀ, ਚੰਗੇ ਤਿੰਨੇ ਦੁੱਧ ਵਾਲੀਆਂ ਜੀ, ਮੇਨ ਚੀਜ਼। ਹਾਂ, ਦੁੱਧ ਕੱਢਣਗੀਆਂ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਆ ਜਮਾਂ ਗੱਭਣ ਤਿਆਰ ਹੈ ਜੀ।
ਤੇ ਇਹ ਪਹਿਲੇ ਨੰਬਰ ਤੇ ਨੀਲੀ ਰਾਵੀ ਚ ਆ ਗਈ ਹੈ ਨਾ?
ਹਾਂਜੀ, ਨੀਲੀ ਰਾਵੀ ਚ ਪੈਂਦੀ ਆ। ਤੀਜੇ ਤੇ ਮਾਲਕਾਂ ਨੇ ਤੀਜੇ ਤੇ ਭਰਾ ਚੌਥਾ ਮੰਨ ਲਿਓ, ਭਰਾ ਪੰਜਵਾਂ ਮੰਨ ਲਿਓ ਸੂਆ ਜੀ।
ਠੀਕ ਆ।
ਚੌਥਾ ਪੰਜਵਾਂ ਸੂਆ ਹੋਊਗੀ, ਬਾਕੀ ਹੈ ਦੁੱਧ ਵਾਲੀ ਮੱਝ।
ਹੈ ਦੁੱਧ ਵਾਲੀ ਆ, ਚੌਥਾ ਸੂਆ ਪੰਜਵਾਂ ਹੋ ਸਕਦਾ।
ਦੁੱਧ ਵਾਲੀ ਹੈ। ਹਾਂ, ਦਿਨ 2 ਲੈ ਜੇ, 3 ਲੈ ਜੇ, ਅੱਜ ਵੀ ਸੂ ਸਕਦੀ ਆ, ਕੋਈ ਪਤਾ ਨਹੀਂ ਹਜੇ। ਕੋਈ ਪੁੜੇ ਭੰਨੀ ਖੜੀ ਆ, ਪਰ ਥੱਲੇ ਥੱਲੋਂ ਧਾਰਾਂ ਧੁਰਾਂ ਨਹੀਂ ਪਈਆਂ ਥਾਂ 'ਚ।
ਹਾਂ, ਠੀਕ ਆ,
ਹਾਂ, ਟੱਪਣ ਟੱਪਣ ਬਹੁਤ ਵਧੀਆ ਵਾ।
ਠੀਕ ਆ। ਬਾਕੀ ਜਿਹੜੀ ਮਾਰਕਿੰਗ ਆ ਦੋਸਤੋ ਤੁਹਾਡੇ ਸਾਹਮਣੇ ਆ, ਠੀਕ ਆ। ਚਾਰੇ ਪੈਰ ਧੋਤੇ ਆ, ਖੋਲ ਕੇ ਤਸੱਲੀ ਨਾਲ ਦਿਖਾਉਣੇ ਆ।
ਮੈਂ ਕਿਹਾ ਤੋਰੀ
ਤੇ ਪੁੜੇ ਜਿਵੇਂ ਆਨੇ ਵੀ ਪੁੜੇ ਬਿਲਕੁਲ ਨਵਾਏ ਆ, ਹਜੇ ਸੂਣ ਦੇ ਵਿੱਚ ਵੀਰਾਂ ਦਾ ਵੀ ਹੋ ਸਕਦਾ ਵੀ 4 ਦਿਨ, ਕੋਈ 5 ਦਿਨ, ਕੋਈ 4 ਦਿਨ ਸਮਾਂ ਲੈ ਜੇ। ਤੇ ਨੀਲੀ ਰਾਵੀ ਦੇ ਵਿੱਚ ਜਿਹੜੀ ਪੈਂਦੀ ਆ, ਮੂੰਹ ਮਾਂ ਜਿਹੜਾ ਦੋਸਤੋ ਪਟੇ ਵਾਲਾ ਬਿਲਕੁਲ ਚਿੱਟਾ ਮੂੰਹ ਆ, ਅੱਖਾਂ ਉੱਖਾਂ ਵਿੱਚ ਜਵਾਬ ਹੈਗਾ। ਬਾਕੀ ਚਾਰੇ ਪੈਰ ਧੋਤੇ, ਥਣ ਲੇਵੇ ਦੀ ਪੱਧਰ, ਠੀਕ ਆ। ਆਹ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਲਓ ਵੀ ਬਿਲਕੁਲ ਪੱਧਰ ਜਿਹੜਾ ਵਿਖਾਲਾ
ਥੋੜੀ ਜਿਹੀ ਨਾ ਲੇਵੇ ਜੀ ਬਾਈ ਧੱਕ ਅੱਗੇ ਨੂੰ ਆ, ਥੋੜਾ ਲੇਵਾ ਅੱਗੇ ਨੂੰ ਜਦੋਂ ਜ਼ਿਆਦਾ ਦਿਖਾਉਂਦੀ ਆ, ਬਾਕੀ ਤੁਰਦੀ ਤੁਰਦੀ ਆ ਗੱਗੂ ਬੈਲ ਵਾਂਗੂ ਆ।
ਆਹ।
ਪੂਰਾ ਲੇਵਾ ਲੱਪਾ ਜਿਵੇਂ ਮਰਜ਼ੀ ਕੱਢ, ਬਹੁਤ ਕੱਢੂਗੀ ਇਹ ਲੇਵਾ।
ਲੈ ਚਾਲ ਪਾਈ ਜਾਂਦਾ ਵੀ ਗੱਗੂ ਗਿੱਲ ਨਾਲ ਦੀ ਚਾਲ ਆ ਇਸ ਮੱਝ ਦੀ। ਤੇ ਅਡਰ ਕੁਆਲਿਟੀ ਜਿਹੜੀ ਆ ਦੋਸਤੋ ਥੋੜ੍ਹੀ ਜਿਹੀ ਅੱਗੇ ਨੂੰ ਅਗਾਂਹ ਨੂੰ ਜਿਹੜੀ ਆ ਉਹ ਧੱਕ ਆ ਇਸ ਮੱਝ ਦੀ, ਠੀਕ ਆ। ਤੇ ਪਤਲਾ ਪਿੰਡਾ ਵਾ। ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੇਣੀ ਆਪਾਂ ਬਿਲਕੁਲ ਇਸ ਵੀਡੀਓ ਦੇ ਵਿੱਚ। ਆ ਰੋਕਲਾ ਬਾਈ ਰੱਖਣਾ, ਐਂ ਕਰਕੇ ਮੂੰਹ ਦਿਖਾਈ ਮਾੜਾ ਜਿਹਾ, ਆਹ ਦਿਖਾ, ਆਹ ਜਿਹੜਾ ਫੇਸ ਕੁਆਲਿਟੀ ਆ ਮੂੰਹ ਮੱਥੇ ਤੋਂ ਆ ਹੈ, ਠੀਕ ਆ। ਆਹ ਦੇਖੋ ਮਾਰ, ਲੈ ਜਾਓ ਜੀ ਤੋਰ ਲਈਏ। ਬਾਕੀ ਧੱਕ ਜ਼ਿਆਦਾ ਅੱਗੇ ਨੂੰ ਆ, ਠੀਕ ਹੈ ਜੀ, ਹਵਾਨੇ ਦੀ ਹੈ, ਤੁਸੀਂ ਨੋਟ ਕਰ ਲਿਓ।
ਆਹ ਦੇਖੋ, ਬਾਕੀ ਢਿੱਲਾਪਣ ਜਿਹੜਾ ਹਵਾਨੇ ਦੇ ਵਿੱਚ ਕਾਫੀ ਹਜੇ, ਹੋ ਸਕਦਾ ਵੀ 2-4 ਦਿਨ ਕੱਢ ਗਈ ਤਾਂ ਪੂਰਾ ਜਿਹੜਾ ਦੋਸਤੋ ਲੇਵਾ ਹੋਰ ਭਰ ਸਕਦੀ ਆ।
ਬਾਈ ਲੇਵਾ ਤਾਂ ਬਹੁਤ ਕੱਢੂਗੀ, 14 ਕਿਲੋ ਦੁੱਧ ਦੀ ਗਾਰੰਟੀ ਲਈ ਬੰਦੇ, ਬਹੁਤ ਵਧੀਆ ਸੀਗੇ ਇਮਾਨਦਾਰ, ਸਾਰੀਆਂ ਨੀਲੀ ਰਾਵੀ ਮੱਝਾਂ, ਪਰ ਆਪਾਂ 10 ਤੋਂ 11 ਕਿਲੋ 12 ਕਿਲੋ ਦਾ ਦੁੱਧ ਦਊਗੀ ਦਊਗੀ।
ਹਾਂ ਹਾਂ ਚਲੋ 12 ਕਿਲੋ ਤਾਂ ਇਹੋ ਜਿਹੇ ਪਸ਼ੂ ਕਰਤੂਤ ਵਾਲੇ ਨੂੰ ਦੇਣਾ ਚਾਹੀਦਾ।
ਬਾਕੀ ਜੇ ਮੰਨ ਕੇ ਚੱਲ ਗਏ 10 ਤੋਂ 11 ਲੀਟਰ ਵਾਲਾ ਲੇਵਾ ਤਾਂ ਹੁਣ ਵੀ ਲਈ ਫਿਰਦੀ ਆ, ਇੰਨਾ ਕੁ ਲੇਵਾ ਚੱਕੀ ਫਿਰਦੀ ਆ।
ਬਿਲਕੁਲ ਬਿਨਾਂ ਕਿਸੇ ਭਲਾਂ ਤੋਂ ਨਿੱਗਰ ਜਿਹਾ ਜਿਹੜਾ ਦੋਸਤੋ ਹਵਾਨਾ ਤੇ ਅੱਗੇ ਨੂੰ ਵੀ ਆ ਪਿੱਛੇ ਨੂੰ ਵੀ ਆ, ਬਿਲਕੁਲ ਜਿਹੜਾ ਤੁਹਾਡੇ ਸਾਹਮਣੇ ਆ ਸਾਰਾ ਕੁਛ। ਥਣ ਥੁਣ ਵਿਖਾਲੇ ਦੇ ਵਿੱਚ ਸਾਈਜ਼ ਦੇ ਵਿੱਚ ਇੱਕੋ ਜਿਹੇ ਆ, ਵੀ ਕੋਈ ਘਰੇ ਆ ਕੇ ਵੀਰ ਤੁਸੀਂ ਇਹ ਨਹੀਂ ਕਹੋਗੇ ਵੀ ਕੋਈ ਥਣੋਂ ਬਾਅਦ ਘੱਟ ਕੋਈ ਛੋਟਾ ਹੈ, ਠੀਕ ਆ। ਬਾਕੀ ਮੂੰਹ ਮੱਥਾ ਇੱਕ ਵਾਰੀ ਆ ਫੇਰ ਦੇਖ ਲਓ। ਤੇ ਮਨਜਿੰਦਰ ਭਾਈ ਸੂਆ ਚੌਥਾ ਹੀ ਦੱਸਤਾ ਸੀ।
ਆ ਚੌਥਾ ਵੀ ਹੋ, ਪੰਜਵਾਂ ਵੀ ਹੋ ਸਕਦਾ, ਆਪਾਂ ਨੂੰ ਉਹਨੂੰ ਤੀਜਾ ਕਿਹਾ ਜੀ।
ਚਲੋ ਅਗਲੀ ਸਮਝ ਅਗਲੇ ਦੀ ਕਿਸੇ ਦੀ।
ਹਾਂਜੀ, ਹਾਂ ਅਗਲੇ ਸਮਝੇ ਜੀ।
ਤੇ ਇਹ ਫਿਰ ਲੈਣ ਦੇਣ ਦਾ ਕੀ ਕਰਤਾ ਮੁੱਲ?
ਇਹਦਾ ਜਾਇਜ਼ ਜਿਹਾ ਮੁੱਲ ਹੈ ਜੀ 82,000 ਰੁਪਈਆ।
82,000।
ਹਾਂ, ਮਾਨ ਤਾਨ ਕਰ ਦਾਂਗੇ, ਬਾਹਲਾ ਨਹੀਂ ਇਹ 'ਚ ਹੋਣਾ ਜੀ।
ਅੱਛਾ ਜੀ, ਠੀਕ ਹੈ,
ਹਾਂ, ਕਿਉਂਕਿ ਦੁੱਧ ਵਾਲੀ ਮੱਝ ਆ, ਬੱਚਾ ਵੀ ਚੰਗਾ ਹੀ ਪਾਊਗੀ।
ਠੀਕ ਹੈ ਜੀ। 82,000 ਭਰਾਵੋ ਮੁੱਲ ਜਿਹੜਾ ਹੈਗਾ, ਠੀਕ ਹੈ ਜੀ, ਲੈਣ ਦੇਣ ਕੀ ਤੁਹਾਨੂੰ ਇਹ ਮੈਂ ਦਿਖਾਤੀ ਆ। ਸੋ ਜਿਹੜੇ ਵੀ ਫਾਰਮਰ ਵੀਰ ਨੂੰ ਪਸੰਦ ਆਊਗੀ ਤਸੱਲੀ ਆਪਣੀ ਕਰ ਲਿਓ, ਠੀਕ ਆ। ਬਾਕੀ ਆਹ ਇੱਕ ਵਾਰੀ ਥਣ ਲੇਵਾ ਤੁਸੀਂ ਦੇਖ ਲਓ ਬੜਾ ਨੇੜੇ ਤੋਂ, ਆਹ ਦੇਖੋ ਜੀ, ਠੀਕ ਆ। ਇਸ ਤੋਂ ਬਾਅਦ ਆਪਾਂ ਹੋਰ ਤੁਹਾਨੂੰ ਪਸ਼ੂ ਦਿਖਾਉਣੇ ਆ। ਤੇ ਇੱਕ ਮੱਝ ਸੂਈ ਸਵਾਈ ਵੀ ਹੈਗੀ ਆ, ਜਿਹੜੇ ਵੀਰ ਨੇ ਅੱਗੇ ਪਸ਼ੂ ਸੋਇਆ ਖਰੀਦਣਾ ਉਹ ਸੂਈ ਸਵਾਈ ਮੱਝ ਵੀ ਆ। ਤੇ ਮਨਜਿੰਦਰ ਭਾਈ ਆਹ ਆ ਗਈ ਦੂਜੇ ਨੰਬਰ ਤੇ।
ਹਾਂਜੀ, ਇਹ ਬਾਈ ਇਹ ਹਰਿਆਣੇ ਤੋਂ ਆਈ ਹੈ ਝੋਟੀ, ਦੂਜਾ ਸੂਆ, ਮੂੰਹ ਛਿੱਗੀ ਹੈ ਜੀ।
ਆ ਮੂੰਹ ਛੇ ਦੰਦ ਦਾ, ਦੂਜਾ ਸੂਆ, ਕੱਦ ਬਹੁਤ ਵੱਡਾ ਹਨਾ।
ਹਾਂਜੀ, ਕੱਦ ਕੁੱਦ ਬਹੁਤ ਵੱਡਾ ਹੈ, ਥੋੜਾ ਜਿਹਾ ਪੱਠੇ ਡੱਕੇ ਘਰ ਦਾ ਥੋੜਾ ਕਰਕੇ ਚਾਰ ਚੂਰ ਕਰਕੇ ਘੱਟ ਚੱਕੇ ਨੇ।
ਅੱਛਾ ਜੀ,
ਹਾਂ, ਤੇ ਦਹਿਣੇ ਦੇ 22 23 ਤਰੀਕ ਨੂੰ ਦਿਨ ਪੂਰੇ ਆ।
22-23 ਨੂੰ ਦਿਨ ਪੂਰੇ, ਠੀਕ ਆ।
ਹਾਂ, ਹੁਣ ਵਧੀਆ ਲਾਈ ਬੈਠੀ ਹੁਣ ਵੀ। ਤੇ ਪਹਿਲੇ ਸੂਏ ਦਾ ਦੁੱਧ ਕਹਿੰਦੇ 12 13 ਲੀਟਰ ਹੀ ਚੋਇਆ ਪਿਆ ਪਹਿਲੇ ਸੂਏ 'ਚ, ਹੁਣ ਦੂਜਾ ਸੂਆ, ਮੂੰਹ ਛਿੱਗੀ ਆ।
ਪਹਿਲੇ ਸੂਏ, ਠੀਕ ਆ। ਮੂੰਹ ਛੇ ਦੰਦ, ਦੂਜਾ ਸੂਆ।
ਹਾਂਜੀ,
ਤੇ ਖੋਲ ਦੇ ਲਖਣੇ ਵੀ ਦਿਖਾਤੇ ਬਾਹਰ ਤਸੱਲੀ ਦੇ ਨਾਲ।
ਲੈ ਜਾ ਬਾਈ।
ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਪੁੱਠਾ ਪਾਠਾ ਵੇਖੋ ਚੜਾਈ ਆ। ਬਾਕੀ ਤੋਰ ਕੇ ਤਸੱਲੀ ਨਾਲ ਦਿਖਾਵਾਂਗੇ ਤੁਹਾਨੂੰ, ਵਧੇਰੇ ਸਮਝ ਆ ਜਾਣੀ ਗੱਲਬਾਤ। ਤੇ ਪਹਿਲੇ ਸੂਏ ਦਾ ਵੀ ਜਿਹੜਾ ਮਿਲਕ ਰਿਕਾਰਡ ਦੱਸਤਾ ਵੀ ਚੰਗਾ ਸੀਗਾ, ਠੀਕ ਆ। ਬਾਕੀ ਬਾਡੀ ਬਣਤਰ ਪੂਰੀ ਵਧੀਆ ਹੈਗੀ ਆ, ਪਲੀ ਪੁਲੀ ਪੂਰੀ ਆ, ਠੀਕ ਆ। ਪੁੱਠਾ ਪਾਠਾ ਬੜਾ ਚੌੜਾ ਪਿੱਛੋਂ ਤੇ ਥਣ ਭਾਂਡੇ ਦੀ ਬੜੀ ਸਾਫ਼ ਆ। ਬਾਕੀ ਤੁਹਾਨੂੰ ਕੋਲੋਂ ਆਪਾਂ ਬੜੀ ਤਸੱਲੀ ਨਾਲ ਦਿਖਾਵਾਂਗੇ ਤਾਂ ਜੋ ਹੋਰ ਤੁਹਾਨੂੰ ਵਧੇਰੇ ਸਮਝ ਆਊਗੀ ਗੱਲਬਾਤ। ਆਹ ਵੇਖੋ, ਆਹ ਦੇਖੋ ਜੀ, ਅੱਜ ਤਾਂ ਲਖਣ ਖਿੱਚੀ ਫਿਰਦੀ ਆ ਤੈਨੂੰ, ਜ਼ੋਰ ਮਾਰਦੀ ਆ, ਜ਼ੋਰ ਪੂਰਾ। ਲੈ ਵੀ ਦੋਸਤੋ ਆਹ ਕਰੋ ਚੈੱਕ, ਠੀਕ ਆ। ਪਲੀ ਪੁਲੀ ਪੂਰੀ ਆ, ਵੱਡੀਆਂ ਝੋਟੀਆਂ ਮੱਝਾਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਹੋ। ਕੋਈ ਨਾ ਕੋਈ ਨਾ ਲੈ, ਥੋੜ੍ਹਾ ਡਰਦੀ ਵੀ ਆ।
ਇਹ ਬਾਹਰ ਹੀ ਬੰਦੇ ਆ, ਇਹ ਬਾਹਰ ਬੰਦੇ ਬੰਦੇ ਬਣੀ ਬਾਹਰ ਬੰਦੇ।
ਬਾਹਰ ਬੰਨ ਦੋ ਇੱਥੇ ਜੀ।
ਮੈਂ ਜੋ ਵੀ ਲਿਆਈ ਆ।
ਸੋ ਕੱਦ ਕਾਠ ਜਿਹੜਾ ਦੋਸਤੋ ਵੱਡਾ, ਠੀਕ ਆ। ਪਹਿਲੇ ਸੂਏ 12 ਲੀਟਰ ਚਵਾਏ ਨੇ।
ਹਾਂ, 12 13 ਲੀਟਰ ਪਹਿਲੇ ਸੂਏ ਚ ਆਇਆ। ਵੇਲ ਲੈਂਥ ਸਾਰਾ ਕੁਝ ਓਕੇ ਹੈ ਜੀ।
ਤੇ ਮਨਜਿੰਦਰ ਭਰਾ, ਫਿਰ ਮੁੱਲ ਇਹਦਾ ਲੈਣ ਦੇਣ ਕੀ ਕਰਤਾ?
ਇਹਦਾ ਇੱਕ ਬਾਈ ਹੈ ਜੀ। ਜਿੱਦਣ ਜਮਾਂ ਤਿਆਰ ਹੋ ਗਈ ਉਦੋਂ ਆਪਦੀ ਮਰਜ਼ੀ ਦਾ ਹੋਊਗਾ, ਪਰ ਹੁਣ ਇਹਦਾ ਇੱਕ ਬਾਈ ਹੈ ਜੀ।
ਇੱਕ ਬਾਈ।
ਹਾਂਜੀ।
ਠੀਕ ਆ, 1,22,000 ਭਰਾ ਕਹਿੰਦਾ ਵੀ ਮੁੱਲ ਆ ਦੋਸਤੋ, ਡਿਮਾਂਡ ਆ, ਠੀਕ ਆ। ਤੇ ਬਾਕੀ ਜਦੋਂ ਤਿਆਰ ਹੋਈ ਉਦੋਂ ਥੋੜ੍ਹੀ ਜਾਂਦਾ ਵੀ ਹੋਰ ਗੱਲਬਾਤ ਹੋਊਗੀ। ਫਿਲਹਾਲ ਤੁਸੀਂ ਆ ਵੇਖ ਸਕਦੇ ਹੋ, ਪੂਰੀ ਬਾਡੀ ਬਣਤਰ ਵੇਖ ਲਓ, ਸਟਰਕਚਰ ਦੇਖ ਲਓ ਹਰ ਪਾਸਿਓਂ। ਥਣ ਭਾਂਡਾ ਜਿਹੜਾ ਦੋਸਤੋ ਬੜਾ ਸਾਫ਼ ਆ, ਠੀਕ ਆ। ਬਾਕੀ ਤਿੱਪਣ ਟੁੱਪਣ ਵੀਰਾਂ ਦਾ ਵੀ ਬਿਲਕੁਲ ਓਕੇ ਆ।
ਬਹੁਤ ਵਧੀਆ ਜੀ।
ਠੀਕ ਆ।
ਸਾਡੇ ਨਾ ਇਹ ਧੀਜੀ ਨਹੀਂ ਹੈ ਬੰਦੇ ਦਾ ਥੋੜਾ ਧੀਜੀ, ਸਾਡੇ ਦੀ ਧੀਜੀ ਨਹੀਂ ਹੈ ਜੀ। ਘਰ ਦਾ ਕਰਦੀ ਥੋੜਾ ਜਿਹਾ।
ਅੱਜ ਭਲਕੀ ਆਈ ਆਪਣੇ ਕੋਲ?
ਇਹ ਆਈ ਨੂੰ ਤਾਂ 3-4 ਦਿਨ ਹੋ ਗਏ ਜੀ। ਪੱਠੇ ਪੁੱਠੇ ਥੋੜੇ ਘੱਟ ਚੱਕਦੀ ਹੈ ਜੀ।
ਠੀਕ ਆ, ਠੀਕ ਆ। ਤੇ ਪੂਰੀ ਜਿਹੜੀ ਆ ਦੋਸਤੋ ਜੰਮੀ ਪਲੀ ਆ, ਠੀਕ ਆ, ਪੂਰੀ ਰਾਜੀ ਆ। ਸੋ ਜਿਹੜੇ ਵੀਰ ਨੇ ਚੰਗੀ ਚੀਜ਼ ਖਰੀਦਣੀ ਆ, ਪੈਸੇ ਵੀ ਸੋਹਣੇ ਲੱਗਣੇ ਆ ਦੋਸਤੋ, ਕਿਉਂਕਿ ਚੀਜ਼ ਵੀ ਚੰਗੀ ਆ, ਠੀਕ ਆ। ਬਾਕੀ ਥਣ ਭਾਂਡੇ ਦੀ ਚੰਗੀ ਆ, ਕੱਦ ਕਾਠ ਜਿਹੜਾ ਫੁੱਲ ਵੱਡੀ ਹਾਈਟ ਆ। ਘਰੇ ਆਉਂਗੇ ਤੁਹਾਨੂੰ ਇਹ ਨਹੀਂ ਹੋਊਗਾ ਵੀ ਛੋਟੇ ਸਮੱਧਰ ਜੀ ਕੱਦ ਦੀ ਇਹ ਝੋਟੀ ਆ ਜਾਂ ਮੱਝ ਆ, ਵੀ ਵੱਡੇ ਕੱਦ ਕਾਠ ਦੀ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਤੇ ਇਸ ਤੋਂ ਬਾਅਦ ਅਗਲਾ ਨਗ ਸੂਈ ਸਵਾਈ ਹੈ ਜੀ।
ਹਾਂਜੀ, ਇਹ ਸੂਈ।
ਆਹ ਸੂਈ ਮੱਝ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਮਨਜਿੰਦਰ ਭਾਈ, ਇਹ ਕਿੰਨਵਾਂ ਸੂਆ ਸੂਈ ਹੈ?
ਤੀਜੇ ਤੇ ਚੌਥਾ ਸੂਆ ਹੋਊਗੀ ਸੂਈ ਇਹ।
ਤੀਜਾ ਜਾਂ ਚੌਥਾ?
ਹਾਂਜੀ, ਦੁੱਧ ਹੋਊਗਾ 13 ਕਿਲੋ, ਝੱਗ ਨਾਲ ਲਾ ਲਓ ਜਾਂ ਉਹਦਾ ਲਾ ਲਓ, 12 ਕਿਲੋ ਆਪਾਂ ਚਾਰ ਟਾਈਮ ਜੋਗ ਲਾਂਗੇ, ਪੰਜ ਟਾਈਮ। ਵੀਡੀਓ ਕਾਲ ਤੇ ਜਵਾ ਲਓ, ਕੋਲੇ ਆ ਕੇ ਚਲੋ, ਕੋਈ ਚੱਕਰ ਨਹੀਂ।
ਠੀਕ ਹੈ ਜੀ।
100 ਗ੍ਰਾਮ ਹੀ ਇੱਧਰ ਉੱਧਰ ਨਾ ਹੋਵੇ 12 ਕਿਲੋ।
ਠੀਕ ਹੈ ਜੀ।
12 ਕਿਲੋ ਪੂਰਾ ਹਾਜ਼ਰ ਆ। ਸੂਈ ਨੂੰ 7-8 ਦਿਨ ਹੋ ਗਏ ਆ।
7-8 ਦਿਨਾਂ ਮਗਰ ਕੱਟਾ?
ਮਗਰ ਕੱਟਾ ਜੀ।
ਆਹ ਮੇਲ ਕਾਫ ਆ ਜੀ, ਠੀਕ ਹੈ।
ਕੱਟਾ ਹੀ ਬਹੁਤ ਚੰਗਾ, ਉਹ ਕਹਿੰਦੇ 20,000 ਦਾ ਲਾਵਾਂਗੇ ਜਦੋਂ 2 ਸਾਲਾਂ ਦਾ ਹੋ ਗਿਆ।
ਅੱਛਾ।
ਜਿੱਦਣ 2 ਸਾਲਾਂ ਦਾ ਹੋ ਜਾਊਗਾ ਨਾ, ਉਹ ਕਹਿੰਦੇ 20,000 ਦਾ ਅਸੀਂ ਰੱਖ ਲਾਂਗੇ।
ਹਾਂ, ਲੈ ਵੀ ਠੀਕ ਆ।
ਲੋਕ ਸਮਾਈ ਆ ਪੈ ਜੂ।
ਪੂਰਾ ਜੰਮਿਆ ਪਲਿਆ ਕੱਟਾ ਵੀ ਪੂਰਾ ਕੇ ਵੱਡਾ ਮਾਲੀ ਬਣੂਗਾ ਤਗੜਾ। ਤੇ 12 ਕਿਲੋ ਹੁਣ ਨੈਟ ਆਪਾਂ ਚਵਾਵਾਂਗੇ ਇਹਦੇ ਥੱਲੇ।
ਹਾਂ, ਪੂਰਾ 12 ਤੋਂ ਪਲੱਸ ਹੋਊਗਾ, ਮਾਈਨਸ ਨਹੀਂ ਹੁੰਦਾ ਜੀ।
ਠੀਕ ਆ ਜੀ। 12 ਤੋਂ ਜਿਹੜਾ ਦੋਸਤੋ ਪਲੱਸ ਦੁੱਧ ਹੋਊਗਾ ਇਸ ਮੱਝ ਦੇ ਕੋਲ। ਤੇ ਲਖਨ ਖੋਲ੍ਹ ਹੀ ਦਿਖਾ ਦੇ ਭਰਾ, ਖੋਲ ਕੇ ਤੋੜ ਕੇ ਦਿਖਾਉਣੇ ਆ ਦੋਸਤੋ।
ਲੈ ਜੀ ਬਾਈ।
12 ਕਿਲੋ ਤੋਂ ਪਲੱਸ ਹੋਊਗਾ, ਮਹਿਣ ਸਾਰੇ ਬੰਨੇ ਨਹੀਂ ਹੁੰਦਾ, ਠੀਕ ਹੈ। ਝੱਗ ਝੁੱਗ ਬਿਲਕੁਲ ਜਿਹੜੀ ਐ ਲਾ ਕੇ ਠੰਡਾ ਕਰਕੇ। ਤੇ ਆਹ ਮੈਂ ਆ ਬਾਈ ਦੇ ਕੋਲ, ਵਿਖਾਉਣੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ। ਤੇ 5 ਤੋਂ 6 ਤੇ 6 ਦੇ ਨਹੀਂ ਹੋਏ, ਹਫਤਾ ਹੋ ਗਿਆ।
ਹਾਂ, 7 ਹਫ਼ਤਾ ਹੋ ਗਏ। ਲੇਵੀ ਢੱਕੇ ਜੀ ਥੋੜੀ ਅੱਗੇ ਨੂੰ ਆ, ਥੋੜਾ ਘੱਟ ਦਿਖਾਈ ਦਿੰਦੀ ਆ।
ਆਹ ਠੀਕ ਆ। ਬਾਕੀ ਧਾਰਾਂ ਧੂਰਾਂ ਫੈਦ ਪੱਧਰ ਹੀ ਆ ਸਾਰਾ।
ਬਾਈ 1% ਵੀ ਚਵਾਈ ਚੂਈ ਉਹਨਾਂ ਦਾ ਟਿੱਪਣ ਟੁੱਪਣ ਨਾਲ ਫੁੱਲ ਗਾਰੰਟੀ ਹੋਊਗੀ।
ਹਾਂ, ਬਾਕੀ ਥਣ ਭਾਂਡਾ ਜਿਹੜਾ ਦੋਸਤੋ ਚੌਰਸ ਲੇਵੇ ਦੀ ਆ, ਧੱਕ ਥੋੜੀ ਅੱਗੇ ਨੂੰ ਆ। ਬਾਕੀ ਬਿਲਕੁਲ ਵੇਖੋਗੇ ਬੈਕ ਸਾਈਡ ਤੋਂ ਪੱਧਰ ਆ, ਠੀਕ ਆ ਜੀ। ਫਾੜੀ ਵਾਲਾ ਬਹਾਨਾ ਤੇ ਬਿਲਕੁਲ ਪੱਧਰ ਆ ਤੇ ਕਿਸੇ ਪਾਸੇ ਵੀਰਾਂ ਦਾ ਵੀ ਕੋਈ ਇਹ ਨਹੀਂ ਹੈਗਾ ਕਿ ਦੋ ਚਾਰ ਧਾਰਾਂ ਵੀ ਘੱਟ ਜਾਣਗੀਆਂ, ਕੋਈ ਗੁੰਜਾਇਸ਼ ਹੀ ਨਹੀਂ ਹੈਗੀ। ਤੇ 12 ਕਿਲੋ ਜਿਹੜਾ ਕਿਸੇ ਕਿਸਾਨ ਵੀਰ ਨੇ ਆਣ ਕੇ ਚੋ ਲੈਣਾ, ਉਹ ਦੁੱਧ ਇਹਦੇ ਕੋਲ ਮੌਜੂਦ ਆ। ਤੇ ਬੱਚਾ ਥੱਲੇ ਕੱਟਾ, ਇੱਕ ਹਫਤਾ ਸਮਾਂ ਹੋ ਗਿਆ, ਪਲੀ ਪੁਲੀ ਇਹ ਵੀ ਚੰਗੀ ਆ। ਬਾਕੀ ਤੁਸੀਂ ਇਹ ਵੇਖ ਸਕਦੇ ਹੋ ਸਿਹਤ ਪਸ਼ੂ ਮੇਨਟੇਨ ਕਰ ਜਾਂਦਾ ਵੀ 2-4 ਦਿਨ, ਕੋਈ ਹਫਤਾ 2 ਹਫਤੇ ਤੱਕ। ਤੇ ਮਨਜਿੰਦਰ ਹਾਂ ਠੀਕ ਹੈ ਜੀ।
ਪਾਣੀ ਤਾਂ ਬਹੁਤ ਜ਼ਿਆਦਾ ਚੰਗੀ ਹੈ ਜੀ, ਬੜੀ ਚੰਗੀ।
ਚਵਾਈ ਵੀਰ ਕਹਿੰਦਾ ਵੀ ਪੂਰੀ ਬੈਸਟ ਆ, ਠੀਕ ਹੈ ਜੀ। ਬਾਕੀ ਦੋਸਤੋ ਤਸੱਲੀ ਤੁਸੀਂ ਕਰ ਹੀ ਲੈਣੀ ਹੈ, ਜਿਹੜੇ ਪਸ਼ੂ ਦਿਖਾਏ ਜਾਂਦੇ ਆਪਣੇ ਦੁਆਰਾ ਉਹਨਾਂ ਦੀ ਤਸੱਲੀ ਆ ਘਰ ਵਿਜ਼ਿਟ ਕਰਕੇ ਤੁਸੀਂ ਕਰ ਲਿਆ ਕਰੋ। ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਚਵਾਈ ਕਰ ਲਿਆ ਕਰੋ। ਟਾਈਮ ਤੁਹਾਡੇ 'ਤੇ ਡਿਪੈਂਡ ਆ ਕਿੰਨਾ ਕੁ ਸਮਾਂ ਜਿਹੜਾ ਤੁਸੀਂ ਕੱਢ ਸਕਦੇ ਹੋ ਪਸ਼ੂ ਦੀ ਨਰਕ ਪਰਖ ਲਈ। ਬੇਨ ਬੂਣ ਜ਼ਿਆਦੀਆਂ ਮੋਟੀਆਂ ਪੂਰੀਆਂ ਬੇਨ ਰੱਸੇ ਵਾਂਗੂ ਜਿਹੜੀਆਂ ਦੋਸਤੋ ਵਾਲ ਖਾਂਦੀਆਂ ਬੇਨ ਜਿਹੜੀਆਂ ਨਜ਼ਰ ਆ ਰਹੀਆਂ ਨੇ। ਤੇ ਮੱਝ ਜਿਹੜੀ ਆ ਆਹ ਤੁਹਾਨੂੰ ਆਪਾਂ ਦਿਖਾਤੀ ਆ। ਤੇ ਮਨਜਿੰਦਰ ਲੈਣ ਦੇਣ ਫਿਰ ਇਹਦਾ ਭਰਾ
ਬਈ ਇਹਦਾ 92,000 ਹੈ ਜੀ।
92।
ਹਾਂ, ਮਾਨਤਨ ਕਰ ਦਾਂਗੇ ਵਿੱਚ।
92 ਚੋਂ ਖੁੱਲ੍ਹਾ ਹੀ ਮਾਨਤਾਨ ਹੋ ਜਾਊਗਾ ਨਾ?
ਹਾਂਜੀ, 92 ਚ ਮਾਨਤਨ ਫੁੱਲ ਕਰ ਦਾਂਗੇ। ਕੋਈ ਗੱਲ ਨਹੀਂ, ਫੁੱਲ ਕਰ ਦਾਂਗੇ।
ਹਾਂ
ਕੋਈ ਗੱਲ ਨਹੀਂ, ਫਿਰ ਵੀ ਇਹ 'ਚ ਇੰਨਾ ਜੋ 5 ਲਾ ਦੋ, ਕੋਈ 50 ਲਾ ਦੋ, ਕੋਈ ਗੁੱਸਾ ਨਹੀਂ ਹੈ।
ਆਹੋ
ਠੀਕ ਹੈ। ਤੇ ਬਾਕੀ ਥੋੜਾ ਜਿਹਾ ਜਿੰਨਾ ਕੁ ਟਾਈਮ ਵੀ ਹੋਇਆ ਉਸ ਹਿਸਾਬ ਨਾਲ ਪਤਾ ਦਿੰਦੇ ਆ। ਤਿੰਨਾਂ ਪਸ਼ੂਆਂ ਦੀ ਧਾਰ ਪੋਲੀ ਹੋਊਗੀ, ਚਾਹੇ ਗੱਭਣ ਵੀ, ਗੱਭਣ ਦੀ ਗਰੰਟੀ ਚੱਕ ਲਾਂਗੇ। ਧਾਰ ਨਾ ਕਿਸੇ ਪਸ਼ੂ ਦੀ ਕੈੜੀ ਹੋਊਗੀ।
ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ ਆਹ ਨੇ ਬਾਈ ਮਨਜਿੰਦਰ ਸਿੰਘ ਤੇ ਪਸ਼ੂ ਤੁਹਾਨੂੰ ਤਿੰਨ ਦਿਖਾਤੇ ਆ। ਇੱਕ ਮੈਂ ਸੂਈ ਆ, ਬਾਕੀ ਦੋ ਬਿਲਕੁਲ, ਇੱਕ ਤਾਂ ਤਿਆਰੀ ਦੇ ਵਿੱਚ ਆ ਨੀਲੀ ਰਾਵੀ ਤੇ, ਤੇ ਇੱਕ ਥੋੜ੍ਹੇ ਕੁ ਦਿਨ ਹੋਰ ਲੈ ਕੇ ਜਾਂਦੀ ਹੈ, ਠੀਕ ਆ। ਪੂਰੀ ਵੱਡੀ ਜਿਹੜੀ ਆ ਝੋਟੀ ਤੁਹਾਨੂੰ ਦਿਖਾਈ ਹੈ, ਦੂਜਾ ਸੂਆ ਸੂਣਾ। ਤੇ ਨੰਬਰ ਆਪਾਂ ਲੈ ਲੈਂਦੇ ਹਾਂ ਬਾਈ ਮਨਜਿੰਦਰ ਦੇ। ਨੰਬਰ ਬੋਲਿਓ ਬਾਈ।
98143 ਜੀ 40403।
ਹਾਂਜੀ।
ਇੱਥੇ ਇੱਕ ਗਾਂ ਪਾਉਣੀ ਸੀ।
ਇੱਕ ਗਾਂ ਰਹਿ ਗਈ ਹੈ, ਗਾਂ ਦਿਖਾਉਣੇ ਆ।
ਹਾਂ, ਗਾਂ ਪਾ ਦਿਓ।
ਬਾਕੀ ਆ ਨੰਬਰ ਜਿਹੜੇ ਦੋਸਤੋ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ ਮਨਜਿੰਦਰ ਸਿੰਘ ਦੇ। ਤੇ ਇੱਕ ਵੈੜ ਵੀ ਹੈਗੀ ਆ, ਇਹ ਵੀ ਵਿਕਾਊ ਆ। ਆਹ ਜਿਹੜੀ
ਹਾਂਜੀ, ਇਹ 5 ਮਹੀਨੇ ਦੀ ਗੱਭਣ ਹੈ ਜੀ।
5 ਮਹੀਨੇ ਦੀ ਗੱਭਣ ਵੈੜ ਆ।
5 ਮਹੀਨੇ ਦੀ ਪੂਰੀ ਚੈੱਕ ਪਾਸ ਆ। ਮੇਰੇ ਕੋਲੋਂ ਗਈ ਸੀਗੀ, ਮੈਂ 36 ਦੀ ਲਈ ਸੀ ਤੇ 42 ਦਿੱਤੀ ਸਮਾਲ ਸਰ ਜੀ, 42,000 ਰੁਪਏ ਦੀ ਸੱਜਰ।
ਸੱਜਰ ਦਿੱਤੀ ਸੀ।
ਹੁਣ ਬੱਚਾ ਮਰਿਆ ਹੋਇਆ ਤਾਂ ਬੱਚਾ ਹੈ ਨਹੀਂ, ਦੁੱਧ ਉਹਨਾਂ ਡਰਾਈ ਕਰਦੀ ਸੀਗੀ। ਤੇ ਹੁਣ ਬਸ ਹਿਸਾਬ ਨਾਲ ਹੀ ਦੇ ਦਾਂਗੇ ਆਪਾਂ।
ਇਹ 5 ਮਹੀਨੇ ਦੀ ਗੱਭਣ ਚੈੱਕ ਪਾਸ ਆ, ਦੁੱਧੋਂ ਡਰਾਈ ਆ ਦੋਸਤੋ।
ਚੈੱਕ ਪਾਸ ਹੈ, ਦੁੱਧ ਦੇਣੀ ਹੈ।
5 ਮਹੀਨੇ ਦੀ ਗੱਭਣ ਚੈੱਕ ਪਾਸ। ਕਿਸੇ ਵੀਰ ਨੇ ਆਪਦੀ ਖਰੀਦਣੀ ਆ ਤਾਂ ਤਸੱਲੀ ਆਪਣਾ ਡਾਕਟਰ ਸਾਈ ਬਿਆਨਾ ਕਰਕੇ ਯੈਸ ਤੁਸੀਂ ਕਰਵਾ ਸਕਦੇ ਹੋ ਵੀ ਜਿਹੜੀ ਬਿਲਕੁਲ ਆ ਨਿਕਲੂਗੀ 5 ਮਹੀਨੇ ਦੀ ਆ ਜਾਂ 5.5 ਦੀ ਆ, ਤੁਸੀਂ ਆਪਦਾ ਡਾਕਟਰ ਨਾਲ ਲੈ ਕੇ ਆ ਸਕਦੇ ਹੋ, ਠੀਕ ਆ। ਤਾਂ ਦੁੱਧੋਂ ਡਰਾਈ ਆ, ਇੰਨਾ ਧਿਆਨ ਦੇ ਵਿੱਚ ਰੱਖ ਲਿਓ। ਹਜੇ ਕੋਈ 4 ਮਹੀਨੇ ਪਏ ਆ ਸੂਣ ਦੇ ਵਿੱਚ, 5 ਮਹੀਨੇ ਘੱਟੋ ਘੱਟ ਵੀ ਸਮਾਂ ਜਿਹੜਾ ਦੱਸ ਦਿੱਤਾ, ਠੀਕ ਆ। ਤੇ ਸੂਆ ਦੂਜਾ ਸੂ ਕਿ ਤੀਜਾ ਕੇ?
ਤੀਜਾ ਸੂਆ ਹੋ ਗਿਆ ਜੀ।
ਤੀਜਾ ਸੂਆ। ਤੇ ਥਣੋਂ ਥੁਣੋਂ ਫਿਰ ਤਿੱਪ ਤੁੱਪਣਾ ਪੂਰਾ।
ਬਸ ਇੱਕ ਨੰਬਰ ਗਾਰੰਟੀ ਹੋ ਗਈ। ਮੇਰੇ ਪਿਛਲੇ ਸੂਏ ਦੀ ਮੇਰੇ ਕੋਲ ਵੀਡੀਓ ਹੈਗੀ, ਮੇਰੇ ਘਰੇ ਮੈਂ ਵੇਚੀ ਆ 42,000 ਰੁਪਏ ਦੀ।
ਅੱਛਾ ਜੀ,
ਹਾਂ, ਸਮਾਲਸਰ ਪਿੰਡ ਆ, ਉੱਥੇ ਗਈ ਸੀਗੀ।
ਠੀਕ ਹੈ ਵੀ।
ਹਾਂਜੀ,
ਠੀਕ ਆ। ਸੋ ਬਿਲਕੁਲ ਸੱਜਰ ਵੀਰਾਂ ਦਾ ਵੀ ਆਪਾਂ ਸੇਲ ਕੀਤੀ ਸੀਗੀ ਤੇ ਤੋਕੜ ਬਿਲਕੁਲ ਹੁਣ ਗੱਭਣ ਜਿਹੜੀ ਲੈ ਕੇ ਆਂਦੀ ਆ, ਦੁੱਧੋਂ ਡਰਾਈ ਆ, ਠੀਕ ਆ। ਤੇ ਮੁੱਲ ਵੀ ਮਨਜਿੰਦਰ ਕਿੰਨਾ ਹਾਂ ਨਾ ਇਹਦਾ?
ਇਹਦਾ 10,000 ਰੁਪਈਆ ਜੀ।
10,000?
ਹਾਂ।
ਠੀਕ ਹੈ।
ਮਾਂ ਬਾਕੀ ਛੋਟ ਛਾਪਾ ਕਰ ਦਾਂਗੇ ਕੋਈ।
ਠੀਕ ਹੈ ਜੀ, ਠੀਕ ਹੈ। 10,000 ਦੇ ਵਿੱਚ ਦੋਸਤੋ ਇਹ ਗੱਭਣ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ। 5 ਮਹੀਨਿਆਂ ਦੀ ਆ। ਬਾਕੀ ਆਪਦਾ ਡਾਕਟਰ ਲੈ ਲਓ, ਲੋਕਲੋਂ ਡਾਕਟਰ ਤੁਸੀਂ ਆਪਦਾ ਨਾਲ ਲਿਆ ਕੇ ਤਸੱਲੀ ਕਰ ਸਕਦੇ ਹੋ ਗੱਭਣ ਦੀ, ਠੀਕ ਹੈ ਜੀ। ਤੇ ਆਹ ਅੱਜ ਪਸ਼ੂ ਸੀ, ਇਹੋ ਸੀ ਬਾਈ ਮਨਜਿੰਦਰ ਅੱਜ? ਅੱਜ ਇਹੋ ਪਸ਼ੂ ਸੀ ਵਿਕਾਊ, ਜਿਹਦੇ 'ਚ ਇੱਕ ਮੱਝ ਦਿਖਾਈ ਹੈ ਤੁਹਾਨੂੰ ਸੂਈ ਸਵਾਈ ਤੇ ਦੋ ਬਿਲਕੁਲ ਤਿਆਰੀ ਦੇ ਵਿੱਚ ਲਾ ਲਓ ਤੁਸੀਂ ਗੱਭਣ ਨੇ। ਇੱਕ 5 ਮਹੀਨੇ ਵਹਿੜ ਦਿਖਾਤੀ ਆ, 5 ਮਹੀਨੇ ਦੀ ਗੱਭਣ, ਦੁੱਧੋਂ ਡਰਾਈ। ਨੰਬਰ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।